ਮੇਰੇ ਬਹੁਤ ਹੀ ਪਿਆਰੇ ਦੋਸਤ ਬਾਈ ਜਗਰਾਜ ਸਿੰਘ ਕਤਰ ਵਾਲੇ ਦੇ ਸੱਜਣੋ ਫਾਰਮ ਤੇ 5-7 ਜਾਨਵਰ ਆ ਜਿਹੜੇ ਉਹ ਵਿਕਾਊ ਆ। ਪਹਿਲਾਂ ਮੈਂ ਤੁਹਾਨੂੰ ਉਹਨਾਂ ਦੇ ਸਟੱਡ ਘੋੜੇ ਦਿਖਾ ਦਿਆਂ। ਇਸ ਘੋੜੇ ਦੀ ਬਹੁਤ ਮੋਸਟ ਡਿਮਾਂਡੇਬਲ ਘੋੜਾ ਸੱਜਣੋ, ਜਿਹਤੋਂ ਬਰੀਡਿੰਗ ਸਰਵਿਸ ਲੈਣ ਵਾਸਤੇ ਬਹੁਤ ਦੂਰੋਂ ਦੂਰੋਂ ਤੋਂ ਘੋੜੀਆਂ ਆ ਰਹੀਆਂ। ਇਹਦੇ ਪਿੱਛੇ ਕਾਰਨ ਇਹ ਆ ਕਿ ਇਹਦੇ ਬੱਚੇ ਬਹੁਤ ਸੋਹਣੇ ਆ ਰਹੇ ਆ ਤੇ ਦੂਸਰੀ ਗੱਲ, ਫੀਸ ਵਾਲੇ ਮਸਲੇ ਤੇ ਬਾਈ ਜਗਰਾਜ ਕਿਸੇ ਵੀ ਬੰਦੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਅੜੀ ਫੜੀ ਨਹੀਂ ਕਰਦਾ। ਇਸ ਕਰਕੇ ਬਾਈ ਜਗਰਾਜ ਨੂੰ ਇਸ ਮਸਲੇ ਤੇ ਬਹੁਤ ਜ਼ਿਆਦਾ ਇੱਜ਼ਤ ਮਿਲ ਰਹੀ ਹੈ। ਘੋੜਾ ਵੀ ਬਹੁਤ ਉੱਚੇ ਲੰਮੇ ਕੱਦ ਦਾ, ਡੋਡਾਂ ਵਾਲੇ ਰਾਜੂ ਘੋੜੇ ਦਾ ਬੱਚਾ ਤੇ ਦੂਸਰੇ ਨੰਬਰ ਤੇ ਇਹਦੇ ਬੱਚੇ ਬਹੁਤ ਚੰਗੇ ਆ ਰਹੇ ਆ। ਆਹ ਘੋੜਾ ਸੱਜਣੋ ਲਕਾਸ, ਇਹ ਅਲੀਸ਼ਾਨ ਦਾ ਪੁੱਤਰ ਹੈ। ਖਾਨਦਾਨ ਵਾਲੇ ਪਾਸਿਓਂ ਤਾਂ ਤੁਹਾਨੂੰ ਪਤਾ ਵੀ ਇਹ ਕਮਾਲ ਆ। ਇਹਦੀ ਇੱਕ ਹੋਰ ਖਾਸੀਅਤ ਆ ਇਸ ਘੋੜੇ ਦੀ, ਇਹਦੇ ਵਛੇਰੇ ਬਹੁਤ ਘੱਟ ਆਏ ਆ, 4-5 ਕੀ ਵਛੇਰੇ ਹੋਣਗੇ, ਵਛੇਰੀਆਂ ਹੀ ਵਛੇਰੀਆਂ ਇਸ ਘੋੜੇ ਦੀਆਂ ਤੇ ਬਹੁਤ ਚੰਗੇ ਬੱਚੇ ਆ ਰਹੇ ਆ। ਤਾਂ ਇਸ ਘੋੜੇ ਦੇ ਜੇ ਤੁਸੀਂ ਸਟੱਡ ਸਰਵਿਸ ਲੈਣਾ ਚਾਹੁੰਦੇ ਆ ਤੇ ਅੜੀ ਇਸ ਮਸਲੇ ਤੇ ਵੀ ਬਾਈ ਜਗਰਾਜ ਕੋਈ ਨਹੀਂ ਕਰਦਾ, ਕੰਨਾਂ ਕੁੰਨਾਂ ਦਾ ਬਾਹਲਾ ਸੋਹਣਾ। ਆਹ ਦੇਖੋ, ਆਹ 3 ਮਹੀਨਿਆਂ ਦੀ ਵਛੇਰੀ ਆ ਬਾਈ ਜਗਰਾਜ ਦੇ ਘਰੇ ਲੁਕਾਸ ਘੋੜੇ ਦੀ। ਇਹ ਵਛੇਰੀ ਆ, ਜਦੋਂ ਇਹ ਪੈਦਾ ਹੋਈ ਹੈ ਤਾਂ ਸਾਰਾ ਪਰਿਵਾਰ ਟਿਕਟਾਂ ਲੈ ਕੇ ਇਹਨੂੰ ਵੇਖਣ ਆਇਆ ਸੀਗਾ ਤੇ 2-3 ਮਹੀਨੇ ਪਹਿਲਾਂ ਹੀ ਮੈਂ ਇਸ ਦੀ ਵੀਡੀਓ ਪਾਈ ਸੀ। ਪਹਿਲਾਂ ਤੁਸੀਂ ਪਿਛਲੀ ਵੀਡੀਓ ਚੱਕ ਕੇ ਦੇਖ ਲਿਓ, ਉਦੋਂ ਇਹ 2-3 ਦਿਨਾਂ ਦੀ ਸੀ। ਤੇ ਆਹ ਵਛੇਰਾ, ਇਹ ਵਛੇਰਾ ਭੱਜਿਆ ਫਿਰਦਾ ਸੱਜਣੋ, ਇਹਦੀ ਮਾਰਕਿੰਗ ਬਹੁਤ ਚੰਗੀ ਆ, ਇਹਦੀ ਮਾਂ ਬਹੁਤ ਖੁੱਲ੍ਹੀ ਬਾਡੀ ਦੀ ਆ ਤੇ ਇਹ ਸੱਜਣੋ ਘੋੜੀ ਆ ਜਿਹੜੀ ਉਹ ਵਛੇਰੇ ਸਮੇਤ ਤੁਹਾਨੂੰ ਮਿਲ ਵੀ ਸਕਦੀ ਹੈ। ਜੇ ਤੁਸੀਂ ਖਰੀਦਣੀ ਹੋਵੇ ਤਾਂ ਤੁਸੀਂ ਸੱਜਣੋ ਖਰੀਦ ਸਕਦੇ ਆ। ਇਸ ਘੋੜੀ ਨੂੰ ਮਾਰਕਿੰਗ ਵੀ ਬਹੁਤ ਚੰਗੀ ਆ ਤੇ ਖੁੱਲ੍ਹੇ ਸਰੀਰ ਦੀ ਆ, ਗਰਦਨ ਗੁਰਦਨ ਪਤਲੀ ਆ, ਹੱਡਾਂ ਪੈਰਾਂ ਦੀ ਸਿੱਧੀ ਆ, ਪੈਰਾਂ ਪੂਰਾਂ ਦੀ ਬੜੀ ਭਾਰੀ ਘੋੜੀ ਆ। ਜੇ ਕੋਈ ਵੀ ਸੱਜਣ ਖਰੀਦਣੀ ਚਾਹਵੇ ਤਾਂ ਸੱਜਣੋਂ ਸੰਪਰਕ ਕਰ ਸਕਦਾ। ਇੱਕ ਆਹ ਘੋੜੀ ਆ, ਇਹਦੇ ਮਗਰ ਫੇਰ ਲਕਾਸ ਦੀ ਵਛੇਰੀ ਆ, ਨਾਲ ਦਾ ਰਿਜ਼ਲਟ ਦੇਖੋ। ਆਹ 3 ਦਿਨਾਂ ਦੀ ਵਛੇਰੀ ਆ ਜਿਹੜੀ ਭੱਜੀ ਫਿਰਦੀ ਆ। ਜਿਸ ਦਿਨ ਮੈਂ ਵੀਡੀਓ ਬਣਾ ਕੇ ਆਇਆ ਉਸ ਦਿਨ 3 ਦਿਨਾਂ ਦੀ ਸੀਗੀ। ਆਹ ਦੇਖੋ, ਆਹ ਕਿੱਡੀ ਚੰਗੀ ਵਛੇਰੀ ਆ। ਰਿਜ਼ਲਟ ਤੌਰ ਤੇ ਵੀ ਤੁਸੀਂ ਲਕਾਸ ਦੇ ਬੱਚੇ ਦੇਖ ਸਕਦੇ ਆ ਤੇ ਨੰਬਰ 2 ਤੇ ਜੇ ਤੁਸੀਂ ਘੋੜੀ ਖਰੀਦਣੀ ਹੋਵੇ ਤਾਂ ਘੋੜੀ ਵੀ ਖੁੱਲ੍ਹੇ ਸਰੀਰ ਦੀ ਘੋੜੀ ਆ। ਇਸ ਮਸਲੇ ਤੇ ਵੀ ਜੇਕਰ ਤੁਸੀਂ ਚਾਹੋ ਤਾਂ ਸੱਜਣੋ ਤੁਸੀਂ ਬਾਈ ਜਗਰਾਜ ਦੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਆ। ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਜਾਨਵਰ ਹੋਰ ਵੀ ਬਹੁਤ ਹੈਗੇ ਆ। ਆਹ ਦੇਖੋ, ਆਹ ਘੋੜੀ ਆ ਸੱਜਣੋ, ਇਹ ਘੋੜੀ ਵੀ ਬਾਈ ਹੋਣਾਂ ਨੇ ਵੇਚਣੀ ਆ। ਇਹ ਘੋੜੀ ਗੱਭਣ ਆ ਲਕਾਸ ਤੋਂ। ਜੇ ਕੋਈ ਵੀ ਸੱਜਣ ਇਹ ਘੋੜੀ ਨੂੰ ਵੀ ਖਰੀਦਣੀ ਚਾਹੁੰਦਾ ਤਾਂ ਇਸ ਘੋੜੀ ਦਾ ਵੀ ਸੌਦਾ ਜਿਹੜਾ ਉਹ ਤੁਸੀਂ ਕਰ ਸਕਦੇ ਆ। ਬਾਹਲੀਆਂ ਘੋੜੀਆਂ ਬਾਰੇ ਤਾਂ ਮੈਨੂੰ ਮਤਲਬ ਡਿਟੇਲ ਦੇ ਵਿੱਚ ਉੱਦਾਂ ਨਹੀਂ ਪਤਾ ਕਿ ਕਿਹੜੀ ਘੋੜੀ ਕਿਹੜੀ ਕਿਹਦੀ ਆ, ਕਿਹੜੀ ਘੋੜੀ ਕਿਹਦੀ ਆ, ਤੇ ਮੈਨੂੰ ਸਾਰੀਆਂ ਇੱਕੋ ਜਿਹੀਆਂ ਹੀ ਲੱਗੀ ਜਾਂਦੀਆਂ। ਪਰ ਆਹ ਘੋੜੀ ਹੋਰ ਆ, ਪਹਿਲਾਂ ਵਾਲੀ ਘੋੜੀ ਭੱਜੀ ਫਿਰਦੀ ਸੀ ਉਹ ਹੋਰ ਆ ਸੱਜਣੋ। ਇਹ ਘੋੜੀ ਵੀ ਸੱਜਣੋ ਵਿਕਾਊ ਆ।
ਤੇ ਜੇ ਕੋਈ ਵੀ ਸੱਜਣ ਖਰੀਦਣਾ ਚਾਹਵੇ ਤਾਂ ਖਰੀਦ ਸਕਦਾ। ਤੇ ਇੱਕ ਤੁਹਾਨੂੰ ਮੈਂ ਵਛੇਰਾ ਦਿਖਾਉਣ ਲੱਗਿਆ। ਇਹ ਵਛੇਰਾ ਹੈਗਾ ਹੰਟਰ ਘੋੜੇ ਦਾ। ਆਹ ਜਿਹੜਾ ਵਛੇਰਾ ਭੱਜਿਆ ਫਿਰਦਾ ਸੱਜਣੋ, ਇਹ ਹੰਟਰ ਘੋੜੇ ਦਾ। ਉਮਰ 'ਚ ਇਹ ਪੂਰਾ ਹੋ ਗਿਆ ਬਈ ਇਹ ਹਿਸਾਬ ਜੇ ਦੇ ਮੁੱਲ ਦਾ ਵਛੇਰਾ ਹੀ ਆ। ਜੇ ਤੁਸੀਂ ਕਹੋ ਵੀ ਮੈਂ ਕਹਿ ਦਿਆਂ ਕਿ ਇਹ ਬਹੁਤ ਮਹਿੰਗਾ ਜਾਂ ਮਤਲਬ ਉਹੋ ਜਿਹੀ ਗੱਲਬਾਤ ਨਹੀਂ, ਹਿਸਾਬ ਜੇ ਦੇ ਮੁੱਲ ਦਾ ਵਛੇਰਾ। ਆਹ ਘੋੜੀ ਆ ਸੱਜਣੋ, ਇਹ ਘੋੜੀ ਵੀ ਜੇ ਕੋਈ ਖਰੀਦਣੀ ਚਾਹੁੰਦਾ ਇਹ ਵੀ ਖਰੀਦ ਸਕਦਾ। ਜਿਹੜਾ ਵੀ ਜਾਨਵਰ ਤੁਹਾਡਾ ਮਨ ਕਰਦਾ ਤੁਸੀਂ ਸਕਰੀਨਸ਼ਾਟ ਮਾਰ ਲਿਓ ਤੇ ਸਕਰੀਨਸ਼ਾਟ ਮਾਰ ਕੇ ਬਾਈ ਜਗਰਾਜ ਨੂੰ ਫੋਨ ਤੇ ਦੱਸ ਦਿਓ ਵੀ ਭਾਈ ਸਾਨੂੰ ਤੇਰਾ ਆਹ ਜਾਨਵਰ ਪਸੰਦ ਆ ਗਿਆ ਤੇ ਇਹਦਾ ਤੁਸੀਂ ਕੀ ਰੇਟ ਮੰਗਦੇ ਆ, ਕੀ ਗੱਲ ਆ ਤੇ ਕੀ ਬਾਤ ਆ। ਬਾਈ ਹੁਣਾਂ ਨੇ ਤੁਹਾਨੂੰ ਦੱਸ ਦੇਣਾ ਸੱਜਣੋ। ਜਾਨਵਰ ਆਹ ਦੇਖੋ, ਇੱਕ ਘੋੜੀ ਆਹ ਏ, ਇਹ ਵੀ ਵਿਕਾਊ ਆ। ਫਾਰਮ ਤੇ ਜਾਓਗੇ ਤੁਹਾਨੂੰ ਹੋਰ ਵੀ ਜਾਣਕਾਰੀ ਮਿਲ ਜੂਗੀ। ਨੰਬਰ ਬਾਈ ਦਾ ਤੁਹਾਡੀ ਸਕਰੀਨ ਤੇ ਆ, ਫੋਨ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਲੈ ਸਕਦੇ ਆ।